ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਮੇਰੇ YouTube channel ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਬੈਕ ਨੈਕ ਦੀ ਕਟਿੰਗ ਬਾਰੇ ਦੱਸਾਂਗੇ ਤੇ ਬੈਕ ਨੈਕ ਤੇ ਰੇਵ ਲੀਰ ਕਿਵੇਂ ਲਾਉਣੀ ਹੈ, ਆਪਾਂ ਤੁਹਾਨੂੰ ਇਹ ਸਾਰੀ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਆਪਾਂ ਗਲੇ ਦੀ ਕਟਿੰਗ ਕਰਦੇ ਹਾਂ। ਆਪਾਂ ਉੱਪਰੋਂ ਗਲਾ ਬਰੋਡ ਆਪਾਂ 2.25 ਇੰਚ ਲੈਣਾ ਹੈ। ਇਹਨਾਂ ਦੇ 19 ਇੰਚ ਬ੍ਰੈਸਟ ਦੇ ਹਿਸਾਬ ਨਾਲ ਆਪਾਂ ਤੁਹਾਨੂੰ ਦੱਸਦੇ ਹਾਂ। 6 ਇੰਚ ਗਲਾ ਡੀਪ ਲੈਣਾ ਆਪਾਂ ਤੇ ਨੀਚੇ ਤੋਂ ਆਪਾਂ 2.5 ਇੰਚ ਵੀ ਲੈ ਸਕਦੇ ਹਾਂ, 2.75 ਵੀ ਲੈ ਸਕਦੇ ਹਾਂ। ਮੈਂ 2.5 ਇੰਚ ਲਿਆ ਇੱਥੋਂ। ਇਸ ਤਰ੍ਹਾਂ ਆਪਾਂ ਇੱਕ ਬਾਕਸ ਬਣਾ ਲੈਣਾ ਹੈ। ਉੱਪਰੋਂ ਆਪਾਂ 2.25 ਇੰਚ ਹੀ ਲੈਣਾ ਹੈ, ਸੀਨ ਦੇ ਵਿੱਚ ਆ ਕੇ 2.5 ਇੰਚ ਹੋ ਜਾਵੇਗਾ। ਜ਼ਿਆਦਾ ਚੌੜਾ ਗਲਾ ਆਪਾਂ ਨਹੀਂ ਲੈਣਾ, ਨਹੀਂ ਤਾਂ ਫਿਰ ਇਹ ਡਿੱਗਦਾ ਰਹਿੰਦਾ ਹੈ। ਹੈਵੀ ਨਾਪ ਤੇ ਜਿਹੜੇ ਸਾਈਜ਼ ਦੇ ਹੈਵੀ ਦੇ ਸੂਟ ਆ, ਉਹਨਾਂ ਵਿੱਚ ਆਪਾਂ ਗਲਾ ਜ਼ਿਆਦਾ ਚੌੜਾ ਲੈ ਸਕਦੇ ਹਾਂ, ਪਰ ਇਹ ਆਪਣੇ ਕੋਲ ਮੀਡੀਅਮ ਜਿਹਾ ਸਾਈਜ਼ ਆ, ਇਹਦੇ ਵਿੱਚ ਆਪਾਂ 2.25 ਇੰਚ ਹੀ ਗਲਾ ਉੱਪਰੋਂ ਲੈਣਾ ਹੈ, ਜ਼ਿਆਦਾ ਬਰੋਡ ਨਹੀਂ ਕਰਨਾ। ਦੇਖੋ, ਆਪਣਾ ਗਲਾ ਪੂਰੀ ਤਰ੍ਹਾਂ ਸ਼ੇਪ ਦੇ ਵਿੱਚ, ਗਲਾਈ ਦੇ ਵਿੱਚ ਆਪਾਂ ਕਟਿੰਗ ਕਰ ਲਿਆ ਹੈ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਤੁਹਾਨੂੰ ਰੇਵ ਲੀਰ ਦੀ ਕਟਿੰਗ ਕਰਨੀ ਦੱਸਾਂਗੇ। ਜੇਕਰ ਤੁਹਾਡੇ ਕੋਲ ਕੱਪੜਾ ਜ਼ਿਆਦਾ ਹੈ ਤਾਂ ਤੁਸੀਂ ਲੰਮੀ ਰੇਵ ਲੀਰ ਵੀ ਕੱਟ ਸਕਦੇ ਹੋ। ਆਪਣੇ ਕੋਲੇ ਥੋੜ੍ਹਾ ਕੱਪੜਾ, ਇਸ ਕਰਕੇ ਆਪਾਂ ਜੋੜ ਲਾਵਾਂਗੇ। ਇਸ ਤਰ੍ਹਾਂ ਪੂਰੀ ਰੇਵ ਲੀਰ ਕੱਟਣੀ ਹੈ ਆਪਾਂ, ਕਿਉਂਕਿ ਜਿੰਨੀ ਲੀਰ ਆਪਣੀ ਰੇਵ ਹੋਵੇਗੀ ਉਨੀ ਆਪਣੀ ਸਫਾਈ ਨਾਲ ਲੱਗੇਗੀ। ਇਸ ਤਰ੍ਹਾਂ ਆਪਾਂ ਇੰਚ 1.25 ਇੰਚ ਚੌੜੀ ਰੇਵ ਲੀਰ ਕੱਟਣੀ ਹੈ, ਜ਼ਿਆਦਾ ਚੌੜੀ ਨਹੀਂ ਲੈਣੀ ਆਪਾਂ। ਜੇਕਰ ਤੁਹਾਡੇ ਕੋਲ ਕੱਪੜਾ ਘੱਟ ਹੈ ਤਾਂ ਤੁਸੀਂ 2 ਜਾਂ 3 ਜੋੜ ਵੀ ਲਾ ਸਕਦੇ ਹੋ। ਆਪਾਂ ਇਸ ਤਰ੍ਹਾਂ ਇੱਕ ਜੋੜ ਲਾ ਕੇ ਇਸ ਨੂੰ ਲਾਵਾਂਗੇ। ਆਪਾਂ ਇਸ ਤਰ੍ਹਾਂ ਦੇਖੋ, ਇਹ ਪੂਰੀ ਰੇਵ ਹੈ ਤੇ ਪੂਰੀ ਇਹ ਫਿਨਿਸ਼ਿੰਗ ਨਾਲ ਲੱਗੂਗੀ ਆਪਣੀ ਪੱਟੀ। ਆਪਾਂ ਇਸ ਦੇ ਵਿੱਚ ਜੋੜ ਵੀ ਰੇਵ ਵੀ ਪਾਉਣਾ ਹੈ, ਫਿਰ ਉਹ ਜੋੜ ਸਫਾਈ ਨਾਲ ਲੱਗਦਾ। ਇਸ ਤਰ੍ਹਾਂ ਇਸ ਦਾ ਨੁਕੀਲਾ ਪਾਸਾ ਇੱਧਰ ਹੈ ਤੇ ਇਸ ਦਾ ਨੁਕੀਲਾ ਪਾਸਾ ਆਪਾਂ ਦੂਸਰੀ ਸਾਈਡ ਕਰਕੇ ਇਸ ਤਰ੍ਹਾਂ ਤਿਰਛਾ ਹੀ ਜੋੜ ਲਾਵਾਂਗੇ, ਕਿਉਂਕਿ ਜੇ ਆਪਾਂ ਸਿੱਧਾ ਜੋੜ ਲਾਉਂਦੇ ਹਾਂ ਤਾਂ ਉਹ ਜੋੜ ਵੀ ਵੈਸੇ ਵੀ ਦੇਖਣ ਵਿੱਚ ਵੀ ਵਧੀਆ ਨਹੀਂ ਲੱਗਦਾ ਤੇ ਵੈਸੇ ਵੀ ਉਹ ਚੁੱਭਦਾ ਰਹਿੰਦਾ ਗਲੇ ਤੇ। ਤਿਰਛਾ ਜੋੜ ਲਾਉਣਾ ਹੈ ਆਪਾਂ।
ਹੁਣ ਆਪਾਂ ਤੁਹਾਨੂੰ ਇਹ ਰੇਵ ਲੀਰ ਗਲੇ ਤੇ ਲਾਉਣ ਬਾਰੇ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਕਮੀਜ਼ ਦਾ ਸਿੱਧਾ ਪਾਸਾ ਰੱਖ ਲਿਆ ਹੈ। ਇਸ ਤਰ੍ਹਾਂ ਲੀਰ ਨੂੰ ਆਪਾਂ ਪੁੱਠੇ ਰੱਖ ਲਿਆ ਹੈ। ਲੀਰ ਦਾ ਆਪਾਂ ਉਲਟਾ ਪਾਸਾ ਰੱਖਿਆ ਤੇ ਕਮੀਜ਼ ਦਾ ਸਿੱਧਾ ਪਾਸਾ ਰੱਖਿਆ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇੱਥੇ ਕਈ ਵੱਡੀ ਗਲਤੀ ਕਰਦੇ ਆ, ਪੈਰ ਪੈਰ ਦਾ ਜਿਹੜਾ ਦਬਾਅ ਹੈ ਉਹ ਸੀਨ ਦੇ ਵਿੱਚ ਦੇ ਦਿੰਦੇ ਆ, ਜਿਹਦੇ ਨਾਲ ਫਿਨਿਸ਼ਿੰਗ ਨਹੀਂ ਆਉਂਦੀ। ਆਪਾਂ ਇੱਥੇ ਬਿਲਕੁਲ ਥੋੜ੍ਹਾ ਦਬਾਅ ਸੀਨ ਦੇ ਵਿੱਚ ਦੇਣਾ ਹੈ, ਦੋ ਦੋ ਸੂਤ ਦਾ ਹੀ ਦਬਾਅ ਆਪਾਂ ਸੀਨ ਦੇ ਵਿੱਚ ਦੇਣਾ। ਤੁਸੀਂ ਦੇਖ ਸਕਦੇ ਹੋ ਮੈਂ ਬਿਲਕੁਲ ਥੋੜ੍ਹਾ ਥੋੜ੍ਹਾ ਕੱਪੜਾ ਸੀਨ ਦੇ ਵਿੱਚ ਦਿੱਤਾ ਹੈ। ਜੇਕਰ ਆਪਣੇ ਕੋਲੇ ਮੋਟਾ ਸੂਟ ਹੈ, ਧਾਗੇ ਨਿਕਲਦੇ ਆ, ਤਾਂ ਆਪਾਂ ਜ਼ਿਆਦਾ ਕੱਪੜਾ ਦੇਣਾ ਹੈ ਪੈਰ ਪੈਰ ਦਾ, ਨਹੀਂ ਤਾਂ ਆਪਾਂ ਬਿਲਕੁਲ ਦੋ ਦੋ ਸੂਤ ਦਾ ਕੱਪੜਾ ਹੀ ਦੇਣਾ ਹੈ। ਇਸ ਤਰ੍ਹਾਂ ਆਪਾਂ ਨਾ ਹੀ ਤਾਂ ਗਲੇ ਨੂੰ ਜ਼ਿਆਦਾ ਖਿੱਚਣਾ ਹੈ ਤੇ ਨਾ ਹੀ ਲੀਰ ਨੂੰ ਖਿੱਚਣਾ। ਇਸ ਤਰ੍ਹਾਂ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਨੀ ਹਾਂ। ਆਪਾਂ ਬਿਲਕੁਲ ਥੋੜ੍ਹਾ ਥੋੜ੍ਹਾ ਕੱਪੜਾ ਇਸ ਤਰ੍ਹਾਂ ਵਿੱਚ ਦਿੱਤਾ ਹੈ। ਬਿਲਕੁਲ ਆਪਾਂ ਇਹਨੂੰ ਹਲਕੇ ਹੱਥਾਂ ਨਾਲ ਇਸ ਤਰ੍ਹਾਂ ਲਾਉਣਾ ਹੈ, ਖਿੱਚਣਾ ਨਹੀਂ ਹੈ ਆਪਾਂ ਲੀਰ ਨੂੰ ਤੇ ਨਾ ਹੀ ਆਪਾਂ ਕੱਪੜੇ ਨੂੰ ਖਿੱਚਣਾ ਹੈ ਕਮੀਜ਼ ਦੇ ਨੂੰ। ਦੇਖੋ, ਆਪਾਂ ਇਹ ਲੀਰ ਲਾ ਲਈ ਹੈ। ਤੁਸੀਂ ਚਾਹੋ ਤਾਂ ਵਿੱਚ ਛੋਟੇ ਛੋਟੇ ਕੱਟ ਵੀ ਲਗਾ ਸਕਦੇ ਹੋ, ਪਰ ਆਪਾਂ ਦਬਾਅ ਬਿਲਕੁਲ ਥੋੜ੍ਹਾ ਰੱਖਿਆ, ਇਸ ਕਰਕੇ ਆਪਾਂ ਟੱਕ ਨਹੀਂ ਲਗਾਵਾਂਗੇ।
ਆਪਾਂ ਇਸ ਨੂੰ
ਹੁਣ ਆਪਾਂ ਇਸ ਨੂੰ ਇਸ ਤਰ੍ਹਾਂ ਅੰਦਰ ਵੱਲ ਮੋੜਾਂਗੇ ਲੀਰ ਨੂੰ। ਇਹ ਆਪਾਂ ਜ਼ਿਆਦਾ ਚੌੜੀ ਨਹੀਂ ਮੋੜਨੀ, ਇਸ ਤਰ੍ਹਾਂ ਬਿਲਕੁਲ ਬਰੀਕ ਮੋੜਾਂਗੇ ਆਪਾਂ ਇਸ ਨੂੰ। ਜੇਕਰ ਆਪਾਂ ਇਹਨੂੰ ਜ਼ਿਆਦਾ ਚੌੜੀ ਮੋੜਤਾ ਤਾਂ ਸਫਾਈ ਨਹੀਂ ਆਊਗੀ।
ਜਿਹੜਾ ਦਬਾਅ ਹੈ ਆਪਾਂ ਇਹਨੂੰ ਇਸ ਤਰ੍ਹਾਂ ਲੀਰ ਵਾਲੀ ਸਾਈਡ ਰੱਖਣਾ।
ਦਬਾਅ ਜਿਹੜਾ ਆਪਣਾ ਇਹ ਆਪਾਂ ਲੀਰ ਵਾਲੀ ਸਾਈਡ ਰੱਖਣਾ ਹੈ।
ਇਸ ਨੂੰ ਆਪਣਾ ਕੱਪੜੇ ਵਾਲੇ ਪਾਸੇ ਨਹੀਂ ਕਰਨਾ, ਇਸ ਨੂੰ ਆਪਾਂ ਇਸ ਤਰ੍ਹਾਂ ਲੀਰ ਵਾਲੇ ਪਾਸੇ ਰੱਖਣਾ ਹੈ।
ਜਿਹੜਾ ਆਪਣਾ ਸੀਨ ਦਾ ਦਬਾਅ ਹੈ ਉਹਨੂੰ ਆਪਾਂ ਲੀਰ ਵਾਲੇ ਪਾਸੇ ਰੱਖਣਾ ਹੈ।
ਇਸ ਤਰ੍ਹਾਂ ਆਪਾਂ ਇਸ ਨੂੰ ਮੋੜਾਂਗੇ, ਦਬਾਅ ਆਪਾਂ ਇੱਧਰਲੀ ਸਾਈਡ ਰੱਖਣਾ ਤੇ ਆਪਾਂ ਇਸ ਨੂੰ ਬਿਲਕੁਲ ਇਸ ਤਰ੍ਹਾਂ ਪਤਲਾ ਮੋੜਨਾ ਹੈ ਤਾਂ ਕਿ ਆਪਣੀ ਲਾਈਨਿੰਗ ਬਣੇ।
ਇਸ ਤਰ੍ਹਾਂ ਬਿਲਕੁਲ ਆਪਾਂ ਬਰੀਕ ਮੋੜਾਂਗੇ, ਚੌੜਾ ਨਹੀਂ ਮੋੜਨਾ ਆਪਾਂ ਇਸ ਨੂੰ। ਜੇ ਆਪਾਂ ਇਸ ਨੂੰ ਇਸ ਤਰ੍ਹਾਂ ਚੌੜਾ ਰੱਖਤਾ ਤਾਂ ਇਹਦੇ ਵਿੱਚ ਆਟੋਮੈਟਿਕ ਹੀ ਵਲ ਪੈਣਗੇ। ਬਿਲਕੁਲ ਆਪਾਂ ਇਸ ਨੂੰ ਪੈਰ ਪੈਰ ਜਿੰਨੀ ਬਰੀਕ ਹੀ ਰੱਖਣਾ ਹੈ, ਮਸ਼ੀਨ ਦੇ ਪੈਰ ਜਿੰਨੀ ਬਰੀਕ ਰੱਖਾਂਗੇ ਆਪਾਂ ਇਸ ਨੂੰ।
ਲੀਰ ਆਪਾਂ ਖਿੱਚ ਕੇ ਪਾਉਣੀ ਹੈ, ਆਪਾਂ ਇਸ ਨੂੰ ਚੌੜਾ ਮੋੜਨਾ ਹੈ।
ਤੇ ਆਪਾਂ ਇਸ ਤਰ੍ਹਾਂ ਬਿਲਕੁਲ ਇਸ ਦੇ ਨਾਲ ਨਾਲ ਸੀਨ ਲਾਵਾਂਗੇ।
ਬਿਲਕੁਲ ਆਪਾਂ ਇਸ 'ਤੇ ਸੀਨ ਜਾਣ ਦੇ ਵਿੱਚ ਇਸ ਤਰ੍ਹਾਂ ਨਾਲ ਨਾਲ ਸੀਨ ਲਾਉਣੀ ਹੈ।
ਲੀਰ ਦੇ ਆਪਾਂ ਬਿਲਕੁਲ ਕੰਨੀ ਕੰਨੀ ਤੇ ਨਾਲ ਨਾਲ ਸੀਨ ਲਾਉਣੀ ਹੈ ਇਸ ਤਰ੍ਹਾਂ।
ਜੇਕਰ ਮੇਰੀਆਂ ਭੈਣਾਂ ਨੂੰ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਸੀਂ ਦੇਖ ਸਕਦੇ ਹੋ, ਆਪਾਂ ਇਸ ਤਰ੍ਹਾਂ ਸੀਨ ਲਾ ਲਈ ਹੈ ਲੀਰ ਦੇ ਉੱਪਰ। ਤੇ ਹੁਣ ਆਪਾਂ ਕੀ ਕਰਾਂਗੇ, ਜਿਹੜਾ ਆਪਣੇ ਕੋਲੇ ਵਿੱਚ ਕੱਪੜਾ ਬਚਿਆ ਇਸ ਦੇ, ਉਸ ਨੂੰ ਆਪਾਂ ਬਿਲਕੁਲ ਨਾਲੋਂ ਨਾਲੋਂ ਕਰਕੇ ਕੱਟ ਦੇਵਾਂਗੇ। ਕਈ ਭੈਣਾਂ ਕੀ ਕਰਦੀਆਂ, ਵਿੱਚ ਜਿੰਨੀ ਲੀਰ ਚੌੜੀ ਲਾਈ ਉਦੋਂ ਦੁੱਗਣਾ ਚੌੜਾ ਕੱਪੜਾ ਰੱਖ ਲੈਂਦੇ ਆ ਤੇ ਉਹ ਬਾਅਦ ਵਿੱਚ ਬਾਹਰ ਵੱਲ ਦਿਖਦਾ ਰਹਿੰਦਾ ਹੈ। ਇਸ ਤਰ੍ਹਾਂ ਜਦੋਂ ਆਪਾਂ ਤਰਪਾਈ ਕਰਾਂਗੇ, ਕੱਪੜਾ ਬਾਹਰ ਦਿਖੂਗਾ ਤੇ ਆਪਣੀ ਸਫਾਈ ਨਹੀਂ ਆਊਗੀ। ਇਸ ਤਰ੍ਹਾਂ ਆਪਾਂ ਬਿਲਕੁਲ ਨਾਲੋਂ ਨਾਲੋਂ ਇਸ ਕੱਪੜੇ ਨੂੰ ਕੱਟ ਦੇਣਾ ਹੈ, ਵਿੱਚ ਆਪਾਂ ਬਿਲਕੁਲ ਥੋੜ੍ਹਾ ਕੱਪੜਾ ਰੱਖਣਾ ਹੈ। ਦੇਖੋ, ਆਪਾਂ ਹੁਣ ਇਸ ਨੂੰ ਇਸ ਤਰ੍ਹਾਂ ਤਰਪਾਈ ਕਰ ਲਵਾਂਗੇ। ਆਪਣੀ ਲੀਰ ਪੂਰੀ ਫਿਨਿਸ਼ਿੰਗ ਦੇ ਨਾਲ ਲੱਗੀ ਹੈ, ਬਿਲਕੁਲ ਵੀ ਆਪਣੇ ਵਾਲ ਨਹੀਂ ਪੈ ਰਿਹਾ ਗਲੇ ਦੇ ਵਿੱਚ। ਦੇਖੋ, ਇਸ ਤਰ੍ਹਾਂ ਤਰਪਾਈ ਹੋ ਜਾਵੇਗੀ। ਇਸ ਤਰ੍ਹਾਂ ਆਪਾਂ ਜਿੰਨਾ ਮਰਜ਼ੀ ਡੂੰਘਾ ਗਲਾ ਹੋਵੇ, 7 ਇੰਚ, 8 ਇੰਚ, ਆਪਾਂ ਇਸ ਤਰ੍ਹਾਂ ਰੇਵ ਲੀਰ ਲਗਾਵਾਂਗੇ ਤਾਂ ਬਿਲਕੁਲ ਵੀ ਵਾਲ ਨਹੀਂ ਪਊਗਾ ਤੇ ਪੂਰੀ ਫਿਨਿਸ਼ਿੰਗ ਆਊਗੀ। ਆਪਾਂ ਬੈਕ ਗਲੇ ਤੇ ਹਮੇਸ਼ਾ ਦੂਹਰੇ ਧਾਗੇ ਨਾਲ ਤਰਪਾਈ ਕਰਾਂਗੇ।